ਸਾਰੇ ਪੰਥ ਦੇ ਵਿੱਚ ਇੱਕ ਵਿਚਾਰਧਾਰਾ ਪੈਦਾ ਕਰੀਏ। ਆਪਣੇ ਵੇਂਹਦਿਆਂ ਪੰਥ ਦਾ, ਤਖਤਾਂ ਦਾ, ਸਾਧ ਸੰਗਤ ਜੀ, ਸਾਡੀ ਮਰਜ਼ਾਦਾ ਦਾ, ਸਾਡੀ ਪਰੰਪਰਾ ਦਾ ਘਾਣ ਹੋਈ ਜਾਊਗਾ। ਆਪਾਂ ਬੋਲਾਂਗੇ ਹੀ ਨਹੀਂ। ਨਹੀਂ, ਆਪਾਂ ਇਹ ਤੇ ਗੂੜ੍ਹੀ ਵਿਚਾਰ ਕਰਾਂਗੇ। ਉਹ ਦਿਨ ਦੂਰ ਨਹੀਂ। ਖਾਲਸਾ ਪੰਥ, ਮੈਂ ਹੁਣੇ ਹੀ ਪ੍ਰਧਾਨ ਸਾਹਿਬ ਨੂੰ, ਧਾਮੀ ਸਾਹਿਬ ਨੂੰ ਇਹੀ ਬੇਨਤੀ ਕੀਤੀ ਸੀ ਕਿ ਪ੍ਰਧਾਨ ਜੀ, ਕੀ ਹੋ ਰਿਹਾ ਹੈ? ਧਿਆਨ ਦਿਓ, ਅੱਖਾਂ ਨਾ ਮੀਚੋ, ਕਿਸੇ ਦੀ ਮਸੰਦਗੀ ਥੱਲੇ ਨਾ ਆਓ, ਕਿਉਂਕਿ ਪੰਥ ਦਾ ਦਰਜਾ, ਪੰਥ ਦੀਆਂ ਜਮਾਤਾਂ ਵੱਡੀਆਂ, ਉਹਨਾਂ ਜਮਾਤਾਂ ਤੋਂ ਆਪਾਂ ਫੈਸਲੇ ਲੈ ਕੇ ਉਹਨਾਂ ਪਰੰਪਰਾ ਤੇ ਖੜੋ। ਕਿੱਡੀਆਂ ਵੱਡੀਆਂ ਸੰਪਰਦਾਵਾਂ ਇਹ ਬੈਠੀਆਂ ਇੱਥੇ, ਸੰਪਰਦਾਵਾਂ ਇਹ ਐਵੇਂ ਹੀ ਆ ਕਿਤੇ? ਇਹਨਾਂ ਤੋਂ ਇਲਾਵਾ ਹੀ ਕਾਲ ਸੇਵਾ, ਕਾਰ ਸੇਵਾ ਵਾਲੇ ਮਹਾਂਪੁਰਖ, ਸਾਧ ਸੰਗਤ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ, ਚੀਫ ਖਾਲਸਾ ਦੀਵਾਨ, ਕਿੰਨੀਆਂ ਵੱਡੀਆਂ ਸਾਡੀਆਂ ਸੰਪਰਦਾ, ਕਿਸੇ ਨੂੰ ਪੁੱਛਣਾ ਹੀ ਨਹੀਂ, ਜੋ ਮਰਜ਼ੀ ਕਰ ਦੋ ਤੇ ਅੱਗੋਂ ਜੋ ਮਰਜ਼ੀ ਕਰੀ ਜਾਣ। ਨਹੀਂ ਭਾਈ, ਸਾਡੀ ਪਰੰਪਰਾ ਸੀ ਕਿ ਪੰਜ ਤਖਤਾਂ ਦੇ ਸਿੰਘ ਸਾਹਿਬ ਆ ਕੇ ਬੈਠਦੇ ਸੀ, ਕਈ ਦਿਨ ਵਿਚਾਰਾਂ ਕਰਦੇ ਸੀ, ਫਿਰ ਫੈਸਲਾ ਹੁੰਦਾ ਸੀ। ਤੇ ਹੁਣ ਤਾਂ ਇੱਥੋਂ ਦੇ ਹੈੱਡ ਗ੍ਰੰਥੀ ਵੀ ਨਹੀਂ ਬਹਿੰਦੇ, ਉਹ ਵੀ ਨਹੀਂ ਨਾਲ ਰਾਜੀ, ਤੇ ਫਿਰ ਫੈਸਲੇ ਕੀ ਹੋ ਰਹੇ ਨੇ? ਆਹੀ ਹੋਣਗੇ ਨਾ। ਇਸ ਕਰਕੇ ਸਾਨੂੰ ਸਭਨਾਂ ਨੂੰ, ਜਿੰਨੀਆਂ ਸੰਪਰਦਾਵਾਂ, ਜਿੰਨੇ ਸਾਡੇ ਵਿਦਵਾਨ ਨੇ, ਸਭ ਨੂੰ ਇਹਦੇ ਤੇ ਚਿੰਤਤ ਹੋਣਾ ਚਾਹੀਦਾ ਹੈ ਕਿ ਖਾਲਸਾ ਪੰਥ ਦੀ ਬਹੁਤ ਵੱਡੀ ਮਾਇਆਨਾਜ਼ ਪਰੰਪਰਾ ਇਹ, ਜਿਹਨੂੰ ਦੁਨੀਆ ਮੰਨਦੀ ਹੈ ਕਿ ਖਾਲਸਾ ਪੰਥ ਦੇ ਕੋਲੇ ਬਹੁਤ ਵੱਡੀ ਸ਼ਕਤੀ ਹੈ। ਇਹ ਵੱਡੀਆਂ ਵੱਡੀਆਂ ਤਾਕਤਾਂ ਨੂੰ, ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਤਖਤ ਸਾਹਿਬ ਦੇ ਸਾਹਮਣੇ ਖੜਾ ਕਰ ਲੈਂਦੇ ਨੇ ਕਿ ਰਾਜਾ ਸਾਹਿਬ, ਤੇਰੀ ਗਲਤੀ ਹੈ ਇਹ। ਹੱਥ ਜੋੜ ਕੇ ਮੰਨਣਾ ਪੈਂਦਾ ਵੀ ਹਾਂ, ਮੇਰੀ ਗਲਤੀ ਹੈ। ਕੋੜੇ ਪੈ ਜਾਂਦੇ ਸੀ, ਪਰ ਨੀਵੀਂ ਨਹੀਂ ਚੁੱਕਦੇ ਸਨ। ਇਹ ਸਾਡੀਆਂ ਪਰੰਪਰਾ ਹੈ।